ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਕਹਿੰਦੇ ਉਹ ਰਾਜੇ ਦੀ ਇੱਕੋ ਇੱਕ ਧੀ ਸੀ। ਰਾਜਾ ਉਹਨੂੰ ਲੈ ਕੇ ਬੜਾ ਜ਼ਿਆਦਾ ਚਿੰਤਤ ਰਿਹਾ ਕਰਦਾ ਸੀ। ਰਾਜਾ ਚਾਹੁੰਦਾ ਸੀ ਕਿ ਉਹਦੇ ਨਾਲ ਕੋਈ ਇਹੋ ਜਿਹਾ ਰਵੇ ਜੋ ਉਹਦੀ ਹਰ ਥਾਂ ਰੱਖਿਆ ਵੀ ਕਰੇ ਤੇ ਉਹਨੂੰ ਚੰਗੇ ਗੁਣਾਂ ਨਾਲ ਵੀ ਭਰ ਦੇਵੇ। ਉਸੇ ਨਗਰ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹਦੇ ਮਾਂ-ਪਿਓ ਨਹੀਂ ਸਨ। ਹਰ ਇੱਕ ਦੀ ਮਦਦ ਕਰਿਆ ਕਰਦਾ ਤੇ ਚੰਗੇ ਗੁਣਾਂ ਦਾ ਧਾਰਨੀ ਸੀ। ਕਿਸੇ ਨੇ ਰਾਜੇ ਨੂੰ ਕਿਹਾ ਕਿ ਉਸ ਤੋਂ ਵਧੀਆ ਤੇਰੇ ਧੀ ਦੀ ਰੱਖਿਆ ਕਰਨ ਲਈ ਹੋਰ ਕੋਈ ਨਹੀਂ ਹੋ ਸਕਦਾ। ਰਾਜੇ ਨੇ ਉਹਨੂੰ ਬੁਲਾਇਆ ਤੇ ਹਰ ਸਮੇਂ ਆਪਣੀ ਧੀ ਦੇ ਨਾਲ ਰਹਿਣ ਲਈ ਕਿਹਾ। ਕਹਿੰਦੇ ਉਹਨੇ ਬਾਗ ਬਗੀਚੇ ਜਾਇਆ ਕਰਨਾ ਜਾਂ ਕਿਤੇ ਘੁੰਮਣ ਲਈ ਵੀ ਜਾਇਆ ਕਰਨਾ ਤੇ ਉਸ ਨੇ ਨਾਲ ਰਿਹਾ ਕਰਨਾ। ਕਹਿੰਦੇ ਇੱਕ ਦਿਨ ਉਹਦੀ ਰਾਜੇ ਦੀ ਜਿਹੜੀ ਧੀ ਸੀ, ਕਹਿੰਦੇ ਉਹ ਬਾਗ ਵਿੱਚੋਂ ਫੁੱਲ ਤੋੜਨ ਲਈ ਚਲੀ ਗਈ। ਕਹਿੰਦੇ ਉਹ ਹਮੇਸ਼ਾ ਚਾਂਦੀ ਦੀ ਟੋਕਰੀ ਦੇ ਵਿੱਚ ਫੁੱਲ ਤੋੜ ਕੇ ਤੇ ਰੱਖਿਆ ਕਰਦੀ ਸੀ। ਕਹਿੰਦੇ ਅੱਜ ਜਦੋਂ ਫੁੱਲ ਤੋੜ ਕੇ ਤੇ ਬਗੀਚੇ ਦੇ ਵਿੱਚੋਂ ਵਾਪਸ ਆਉਣ ਦੀ ਸੀ ਤਾਂ ਰਸਤੇ ਵਿੱਚ ਇੱਕ ਥਾਂ ਬੜੇ ਸਾਰੇ ਲੋਕਾਂ ਦਾ ਇਕੱਠ ਹੋਇਆ ਪਿਆ ਸੀ। ਕਹਿੰਦੇ ਉਹਨੇ ਆਪਣੀ ਪਾਲਕੀ ਰੁਕਾ ਕੇ ਤੇ ਉਸ ਮਨੁੱਖ ਨੂੰ ਕੋਲ ਬੁਲਾਇਆ। ਉਹ ਨੌਜਵਾਨ ਹੀ ਸੀ। ਉਹਨੂੰ ਕਿਹਾ ਕਿ ਸਾਹਮਣੇ ਦੇਖ ਕੇ ਆਓ, ਉੱਥੇ ਕਾਹਦਾ ਇੰਨਾ ਵੱਡਾ ਇਕੱਠ ਹੋਇਆ ਪਿਆ। ਉਹਨੇ ਕਿਹਾ, ਠੀਕ ਹੈ, ਹੁਣੇ ਹੀ ਪੁੱਛ ਕੇ ਆਉਣਾ ਵੀ ਇੱਥੇ ਕਿਸ ਚੀਜ਼ ਦਾ ਇਕੱਠ ਹੈ। ਉਹ ਕਹਿੰਦਾ, ਰਾਜਕੁਮਾਰੀ ਜੀ, ਤੁਸੀਂ ਇੱਥੇ ਹੀ ਰੁਕੋ, ਮੈਂ ਹੁਣੇ ਪੁੱਛ ਕੇ ਆਉਣਾ ਵੀ ਉੱਥੇ ਕੀ ਹੋ ਰਿਹਾ। ਉਹ ਭੀੜ ਚੋਂ ਲੰਘ ਕੇ ਤੇ ਅੱਗੇ ਜਾਂਦਾ। ਅੱਗੇ ਜਾ ਕੇ ਦੇਖਦਾ ਇੱਕ ਨਾ ਕੋਈ ਗਿਆਨੀ ਮਨੁੱਖ ਬੈਠੇ ਹੁੰਦੇ ਨੇ। ਉਹਨਾਂ ਦੇ ਮੁਖ ਤੇ ਬੜਾ ਜ਼ਿਆਦਾ ਜਲਾਲ ਹੁੰਦਾ। ਸਾਰੇ ਪਾਸੇ ਲੋਕੀ ਲੋਕੀ ਇਕੱਠੇ ਹੋਏ ਹੁੰਦੇ ਨੇ। ਦੇਖ ਕੇ ਲੱਗਦਾ ਕਿ ਕੋਈ ਮਹਾਨ ਆਤਮਾ ਨੇ। ਪੁੱਛਦਾ ਵੀ ਇਹ ਕੀ ਕਰਦੇ ਪਏ ਹੋ? ਉਹਨਾਂ ਕਿਹਾ, ਇਹ ਕਿਸੇ ਦਾ ਵੀ ਨਾਮ, ਪਤਾ ਜਾਂ ਕੁਝ ਹੋਰ ਜਾਣਨ ਤੋਂ ਬਾਅਦ ਐਸੀ ਸਟੀਕ ਜਾਣਕਾਰੀ ਦੇ ਦਿੰਦੇ ਨੇ। ਜੋ ਪੁੱਛੋ ਉਹਦਾ ਜਿਹੜਾ ਜਵਾਬ ਹੈ ਬੜਾ ਸਹੀ ਤਰੀਕੇ ਨਾਲ ਦਿੰਦੇ ਨੇ, ਭਾਵ ਭਵਿੱਖ ਬਾਰੇ ਦੱਸਦੇ ਪਏ ਨੇ। ਉਹ ਉੱਥੋਂ ਇਹ ਜਾਣ ਕੇ ਤੇ ਵਾਪਸ ਆ ਗਿਆ। ਆ ਕੇ ਰਾਜਕੁਮਾਰੀ ਨੂੰ ਕਿਹਾ, ਰਾਜਕੁਮਾਰੀ, ਇੱਥੇ ਕੋਈ ਮਹਾਨ ਪੁਰਖ ਬੈਠੇ ਨੇ, ਉਹ ਸਾਰਿਆਂ ਦੇ ਭਵਿੱਖ ਬਾਰੇ ਜੋ ਕੋਈ ਜਾਣਨਾ ਚਾਹੁੰਦਾ ਉਹ ਉੱਤਰ ਦੇ ਰਹੇ ਨੇ ਤੇ ਲੋਕ ਮੰਨਦੇ ਨੇ ਵੀ ਉਹ ਜੋ ਵੀ ਦੱਸ ਰਹੇ ਨੇ ਉਹ ਸਟੀਕ ਜਾਣਕਾਰੀ ਹੈ, ਬਿਲਕੁਲ ਸਹੀ ਹੈ। ਉਹ ਕਹਿੰਦੀ, ਠੀਕ ਹੈ, ਫਿਰ ਮੈਂ ਵੀ ਕੁਝ ਪੁੱਛਣਾ ਚਾਹੁੰਦੀ ਹਾਂ। ਜਦੋਂ ਉਹਨੇ ਐਵੇਂ ਕਿਹਾ ਤਾਂ ਕਹਿਣ ਲੱਗਾ, ਰਾਜਕੁਮਾਰੀ, ਐਵੇਂ ਦੇ ਲੋਕ ਠੱਗ ਵੀ ਹੁੰਦੇ ਨੇ, ਲੋਕਾਂ ਨੂੰ ਭਰਮਾ ਕੇ ਤੇ ਲੋਕਾਂ ਤੋਂ ਵੱਡੀ ਰਕਮ ਜਿਹੜੀ ਹੈ ਉਹ ਵਸੂਲ ਕੇ ਤੇ ਉਹਨਾਂ ਨੂੰ ਠੱਗ ਕੇ ਚਲੇ ਜਾਂਦੇ ਨੇ। ਉਹਨੇ ਕਿਹਾ, ਜੋ ਮੈਂ ਤੈਨੂੰ ਕਿਹਾ ਓਨਾ ਕੰਮ ਕਰ, ਮੈਂ ਤੇਰਾ ਗਿਆਨ ਸੁਣਨ ਨਹੀਂ ਆਈ। ਉਹ ਵਿਚਾਰਾ ਚੁੱਪ ਹੋ ਗਿਆ। ਕਹਿੰਦਾ, ਦੱਸੋ ਜੀ, ਕੀ ਜਾਣਨਾ ਚਾਹੁੰਦੇ ਹੋ? ਉਹਨੇ ਕਿਹਾ ਵੀ ਮੈਂ ਇਹ ਜਾਣਨਾ ਚਾਹੁੰਦੀ ਹਾਂ ਵੀ ਮੇਰਾ ਜਿਹੜਾ ਵਿਆਹ ਕਦੋਂ ਹੋਏਗਾ ਤੇ ਕਿੱਥੋਂ ਹੋਵੇਗਾ। ਉਹਨੇ ਕਿਹਾ, ਠੀਕ ਹੈ। ਉਹ ਨਾ ਉਹ ਸੰਤ ਫਕੀਰ, ਉਹ ਜਿਹੜਾ ਗਿਆਨੀ ਮਨੁੱਖ ਨੇ, ਉਹਦੇ ਕੋਲ ਚਲੇ ਜਾਂਦੇ ਨੇ। ਜਾ ਕੇ ਕਿਹਾ, ਮੈਂ ਰਾਜ ਮਹਿਲ ਤੋਂ ਆਇਆ ਵਾਂ, ਰਾਜਕੁਮਾਰੀ ਦਾ ਇੱਕ ਸਵਾਲ ਹੈ, ਮੈਂ ਨਹੀਂ ਚਾਹੁੰਦਾ ਸਭ ਦੇ ਸਾਹਮਣੇ ਪਤਾ ਲੱਗੇ, ਇਸ ਲਈ ਤੁਸੀਂ ਮੇਰੇ ਨਾਲ ਇਕਾਂਤ 'ਚ ਆ ਜਾਓ। ਉਹ ਸਾਰੀ ਭੀੜ ਨੂੰ ਉੱਥੇ ਬਿਠਾ ਕੇ ਤੇ ਥੋੜੀ ਦੂਰੀ ਚਲੇ ਜਾਂਦੇ ਨੇ। ਇੱਕ ਰੁੱਖ ਥੱਲੇ ਬੈਠ ਕੇ ਉਹਨੇ ਗੱਲ ਦੱਸੀ।
ਰਾਜਕੁਮਾਰੀ ਜਾਣਨਾ ਚਾਹੁੰਦੀ ਹੈ ਵੀ ਮੇਰਾ ਵਿਆਹ ਕਦੋਂ ਤੇ ਕਿਸ ਰਾਜ 'ਚ ਹੋਏਗਾ। ਉਹਨੇ ਕਿਹਾ, ਠੀਕ ਹੈ, ਤੁਸੀਂ ਰਾਜਕੁਮਾਰੀ ਦੇ ਕੋਲ ਜਾਓ, ਉਹਦੇ ਨੇੜੇ ਆਸੇ-ਪਾਸੇ ਜਿਹੜੀ ਵੀ ਚੀਜ਼ ਹੈ ਉਹ ਦੋ ਚੀਜ਼ਾਂ ਲੈ ਕੇ ਤੇ ਆ ਜਾਓ। ਹੁਣ ਉਹ ਰਾਜਕੁਮਾਰੀ ਦੇ ਕੋਲ ਜਾਂਦਾ ਹੈ। ਕਿਹਾ, ਉਹ ਜਿਹੜੇ ਗਿਆਨੀ ਨੇ, ਮਹਾਨ ਪੁਰਸ਼ ਨੇ, ਉਹਨਾਂ ਨੇ ਕਿਹਾ ਵੀ ਤੁਹਾਡੇ ਆਸੇ-ਪਾਸੇ ਜੋ ਵੀ ਚੀਜ਼ ਹੈ ਉਹ ਦੋ ਚੀਜ਼ਾਂ ਤੁਸੀਂ ਮੈਨੂੰ ਦੇ ਦਿਓ। ਹੁਣ ਉੱਥੇ ਕੁਝ ਵੀ ਨਹੀਂ ਹੁੰਦਾ, ਉਹਦੇ ਹੱਥ 'ਚ ਸਿਰਫ ਇੱਕ ਟੋਕਰੀ ਹੁੰਦੀ ਹੈ ਤੇ ਜਿਹੜੇ ਫੁੱਲ ਹੁੰਦੇ ਨੇ ਉਹ ਵੀ ਸਾਰੇ ਵੱਖ-ਵੱਖ ਤਰ੍ਹਾਂ ਦੇ ਹੁੰਦੇ ਨੇ। ਹੁਣ ਥੱਲੇ ਘਾਹ ਹੁੰਦਾ, ਉਹ ਘਾਹ ਦੇ ਦੋ ਤੀਲੇ ਤੋੜ ਕੇ ਤੇ ਪੱਤੇ ਉਹਨਾਂ ਨੂੰ ਦੇ ਦਿੰਦੀ ਹੈ। ਸੰਤ ਫਕੀਰ ਉਹ ਦੋ ਪੱਤਿਆਂ ਨੂੰ ਚੰਗੀ ਤਰ੍ਹਾਂ ਜਿਹੜਾ ਆਪਸ 'ਚ ਗੰਢ ਮਾਰ ਕੇ ਤੇ ਕੁਝ ਸਮੇਂ ਬਾਅਦ ਹੱਸਣ ਲੱਗ ਜਾਂਦੇ ਨੇ। ਉਹ ਕਹਿੰਦਾ ਸੰਤਾਂ ਨੂੰ ਵੀ ਮਹਾਂਪੁਰਖੋ, ਤੁਸੀਂ ਕਾਹਤੋਂ ਹੱਸਦੇ ਪਏ ਹੋ? ਕਹਿੰਦੇ ਜਿਹੜਾ ਜਵਾਬ ਹੈ ਨਾ ਉਹਨੂੰ ਸੁਣ ਕੇ ਸ਼ਾਇਦ ਤੂੰ ਵੀ ਹੱਸਣ ਲੱਗ ਜਾਏਗਾ। ਉਹਨਾਂ ਕਿਹਾ, ਜੀ ਦੱਸੋ। ਉਹਨੇ ਕਿਹਾ, ਇਹ ਰਾਜਕੁਮਾਰੀ ਦਾ ਵਿਆਹ ਤੇਰੇ ਨਾਲ ਹੋਏਗਾ। ਜਦੋਂ ਉਹਨੇ ਇਹ ਗੱਲ ਸੁਣੀ ਤੇ ਉਹ ਹੱਕਾ ਬੱਕਾ ਰਹਿ ਗਿਆ। ਉਹ ਸੰਤਾਂ ਨੂੰ ਕਹਿਣ ਲੱਗਾ ਵੀ ਐਵੇਂ ਕਿਉਂ? ਕਹਿੰਦੇ ਹਰ ਇੱਕ ਨੂੰ ਹਰ ਇੱਕ ਦੇ ਕਰਮਾਂ ਦਾ ਫਲ ਮਿਲਦਾ ਤੇ ਤੇਰੇ ਕਰਮ ਇਹ ਹੀ ਨੇ, ਤੂੰ ਲੋਕਾਂ ਦਾ ਭਲਾ ਲੋਚਦਾ ਸੀ ਤੇ ਪਰਮਾਤਮਾ ਨੇ ਉਹਦੇ ਬਦਲੇ ਤੈਨੂੰ ਬਾਦਸ਼ਾਹ ਬਣਾ ਦੇਣਾ। ਉਹ ਕਹਿੰਦਾ ਵੀ ਇਹ ਤੁਸੀਂ ਕੀ ਕਹਿ ਰਹੇ ਹੋ? ਉਹ ਕਹਿੰਦੇ ਵੀ ਜੋ ਹੈਗਾ ਸੀ ਉਹ ਮੈਂ ਤੈਨੂੰ ਦੱਸਤਾ। ਉਹ ਨਾ ਉੱਥੋਂ ਚਲਾ ਗਿਆ। ਜਾ ਕੇ ਰਾਜਕੁਮਾਰੀ ਬੇਸਬਰੀ ਨਾਲ ਇੰਤਜ਼ਾਰ ਕਰਦੀ ਪਈ ਸੀ। ਰਾਜਕੁਮਾਰੀ ਕਹਿੰਦੀ ਵੀ ਦੱਸ ਤੈਨੂੰ ਕੀ ਕਿਹਾ? ਉਹਨੇ ਕਿਹਾ, ਜੀ ਜੋ ਉਹਨੇ ਕਿਹਾ ਨਾ ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉਹ ਤਾਂ ਮੈਨੂੰ ਲੱਗਦਾ ਹੈ ਉੱਥੇ ਲੋਕਾਂ ਦਾ ਸਿਰਫ ਸਮਾਂ ਗਵਾਉਂਦੇ ਨੇ। ਜੋ ਉਹਨਾਂ ਦੱਸਿਆ ਤੇ ਉਸ ਤੋਂ ਮੈਨੂੰ ਜਾਣ ਕੇ ਐਵੇਂ ਲੱਗਦਾ ਵੀ ਲੋਕਾਂ ਨੇ ਨਾ ਵਿਅਰਥ 'ਚ ਭੀੜ ਕੀਤੀ ਹੋਈ ਹੈ ਸਿਰਫ ਸਮਾਂ ਖੋਟੀ ਕਰਨ ਲਈ। ਉਹਨੇ ਕਿਹਾ ਵੀ ਤੂੰ ਐਵੇਂ ਬੁਝਾਰਤਾਂ ਨਾ ਬੁਝਾ, ਜੋ ਉਹਨੇ ਮੈਨੂੰ ਦੱਸਿਆ ਉਹ ਚੁੱਪ ਕਰਕੇ ਦੱਸ ਦੇ। ਉਹ ਕਹਿੰਦਾ ਵੀ ਜੇ ਮੈਂ ਤੁਹਾਨੂੰ ਦੱਸਾਂ ਤਾਂ ਤੁਸੀਂ ਉਸ ਗੱਲ ਤੇ ਗੁੱਸਾ ਤਾਂ ਨਹੀਂ ਕਰੋਗੇ? ਉਹਨੇ ਕਿਹਾ, ਨਹੀਂ, ਮੈਂ ਕਿਉਂ ਗੁੱਸਾ ਕਰੂੰਗੀ? ਉਹਨੇ ਕਿਹਾ, ਗੱਲ ਹੀ ਐਵੇਂ ਦੀ ਏ ਵੀ ਜਾਣ ਕੇ ਸ਼ਾਇਦ ਤੁਸੀਂ ਗੁੱਸਾ ਕਰਨ ਲੱਗ ਜਾਓ। ਉਹਨੇ ਕਿਹਾ, ਬੁਝਾਰਤਾਂ ਨਾ ਬੁਝਾ ਤੇ ਮੈਨੂੰ ਛੇਤੀ ਨਾਲ ਗੱਲ ਦੱਸ। ਉਹਨੇ ਕਿਹਾ, ਠੀਕ ਹੈ। ਉਹਨੇ ਕਿਹਾ ਵੀ ਦੱਸੋ। ਉਹ ਕਹਿੰਦਾ ਵੀ ਇਹ ਜਿਹੜੇ ਸੰਤ ਮਹਾਂਪੁਰਸ਼ ਨੇ ਇਹਨਾਂ ਨੇ ਐਵੇਂ ਕਿਹਾ ਵੀ ਤੁਹਾਡਾ ਜਿਹੜਾ ਵਿਆਹ ਹੈ ਨਾ ਉਹ ਮੇਰੇ ਨਾਲ ਹੋਵੇਗਾ। ਉਹ ਕਹਿੰਦੇ ਤੂੰ ਇਹ ਕੀ ਬੋਲੀ ਜਾਣਦਿਆ, ਤੂੰ ਮੇਰਾ ਨੌਕਰ ਤੇ ਮੈਂ ਇੱਥੋਂ ਦੀ ਰਾਜਕੁਮਾਰੀ, ਮੇਰਾ ਵਿਆਹ ਤੇਰੇ ਨਾਲ ਕਿਵੇਂ ਹੋ ਸਕਦਾ? ਜਦੋਂ ਉਹਨੇ ਇਹ ਗੱਲ ਕਹੀ, ਉਹਨੇ ਹੱਥ 'ਚੋਂ ਚਾਂਦੀ ਦੀ ਜਿਹੜੀ ਟੋਕਰੀ ਫੜੀ ਹੋਈ ਸੀ ਨਾ, ਵਗਾਤੀ ਉਹਦੇ ਸਿਰ ਦੇ ਉੱਤੇ ਮਾਰੀ। ਜਦੋਂ ਸਿਰ ਦੇ ਉੱਤੇ ਵੱਜੀ ਨਾ ਤੇ ਉਹਦਾ ਮੱਥੇ ਤੇ ਖੂਨੋ ਖੂਨ ਹੋ ਗਿਆ। ਉਹ ਹੁਣ ਥੱਲੇ ਉਵੇਂ ਆਪਣੀ ਪਾਲਕੀ 'ਚ ਬਹਿ ਕੇ ਤੇ ਜਾਈ ਜਾਂਦੀ। ਹੁਣ ਉਹ ਕਹਿੰਦਾ ਕਿ ਜੇਕਰ ਤੂੰ ਰਾਜਕੁਮਾਰੀ ਹੈ ਤਾਂ ਤੂੰ ਆਪਣੇ ਮਹਿਲਾਂ ਦੀ ਰਾਜਕੁਮਾਰੀ ਹੈ, ਤੈਨੂੰ ਕੋਈ ਹੱਕ ਨਹੀਂ ਕਿਸੇ ਨੂੰ ਐਵੇਂ ਮਾਰਨ ਦਾ। ਕਹਿੰਦੇ ਉਹ ਟੋਕਰੀ ਚੁੱਕ ਕੇ ਤੇ ਉੱਥੋਂ ਕਹਿੰਦਾ ਵੀ ਅੱਜ ਤੋਂ ਬਾਅਦ ਮੈਂ ਇਹਦੀ ਕਦੇ ਵਾਪਸ ਸ਼ਕਲ ਨਹੀਂ ਦੇਖਾਂਗਾ ਤੇ ਚਲਾ ਜਾਂਦਾ। ਹੁਣ ਉਹ ਨਗਰ ਨੂੰ ਛੱਡਣ ਦੀ ਵੀ ਸਲਾਹ ਕਰ ਲੈਂਦਾ। ਕਹਿੰਦੇ ਉੱਥੋਂ ਆਪਣਾ ਸਾਮਾਨ ਲੈ ਕੇ ਤੇ ਤੁਰਦਾ ਜਾਂਦਾ। ਪਹਿਲੇ ਜ਼ਮਾਨੇ 'ਚ ਲੋਕ ਪੈਦਲ ਸਫ਼ਰ ਤੈਅ ਕਰਿਆ ਕਰਦੇ ਸੀ। ਕਹਿੰਦੇ ਤੁਰਦੇ ਤੁਰਦੇ ਉਹਨੂੰ ਲਗਭਗ 2 ਤੋਂ 3 ਮਹੀਨੇ ਦਾ ਜੋ ਸੀ ਉਹ ਸਮਾਂ ਲੰਘ ਗਿਆ।
ਤੁਰਦੇ ਤੁਰਦੇ ਇੱਕ ਐਸੇ ਥਾਂ ਤੇ ਪਹੁੰਚ ਗਿਆ ਜਿਹੜੇ ਇਸ ਰਾਜ ਦੀ ਸੀਮਾ ਬਿਲਕੁਲ ਖਤਮ ਹੋ ਗਈ ਸੀ। ਕਹਿੰਦੇ ਉਸ ਰਾਜ 'ਚ ਜਦੋਂ ਗਿਆ, ਉੱਥੇ ਦੇਖਿਆ ਕਿ ਬੜੇ ਸਾਰੇ ਲੋਕ ਚੰਗੇ ਚੰਗੇ ਵਸਤਰ ਪਾ ਕੇ ਤੇ ਆਪਸ ਦੇ ਵਿੱਚ ਚੰਗੇ ਚੰਗੇ ਵੀ ਨੱਚ ਟੱਪ ਰਹੇ ਸਨ। ਉਹ ਕੋਲ ਜਾ ਕੇ ਮਨੁੱਖ ਨੂੰ ਪੁੱਛਦਾ ਵੀ ਕੀ ਗੱਲ, ਸਾਰੇ ਨਗਰ 'ਚ ਬੜੇ ਜਸ਼ਨ ਮਨਾਏ ਜਾ ਰਹੇ ਨੇ? ਉਹਨੇ ਕਿਹਾ, ਇੱਥੋਂ ਦਾ ਜੋ ਰਾਜਾ ਹੈ ਉਹ ਅਕਾਲ ਚਲਾਣੇ ਕੀਤੇ ਨੂੰ ਇੱਕ ਮਹੀਨਾ ਹੋ ਗਿਆ। ਕਹਿੰਦੇ ਇਹ ਤਾਂ ਫਿਰ ਜਿਹੜਾ ਸਮਾਚਾਰ ਹੈ ਦੁੱਖ ਵਾਲਾ ਹੈ ਤੇ ਤੁਹਾਡੇ ਸਾਰੇ ਨੱਚੀ ਟੱਪੀ ਜਾਂਦੇ ਨੇ। ਉਹਨੇ ਕਿਹਾ, ਰਾਜੇ ਨੇ ਨਾ ਕਿਹਾ ਸੀ ਵੀ ਪੂਰੇ ਇੱਕ ਮਹੀਨੇ ਬਾਅਦ ਉਹਨਾਂ ਦਾ ਇੱਕ ਹਾਥੀ ਏ, ਉਹਨੂੰ ਹਮੇਸ਼ਾ ਸੰਤ ਫਕੀਰਾਂ ਦੇ ਨਾਲ ਰੱਖਿਆ ਕਰਦੇ ਸਨ ਤੇ ਉਹ ਹਾਥੀ ਹੀ ਤੈਅ ਕਰੇਗਾ ਵੀ ਅਗਲਾ ਜਿਹੜਾ ਰਾਜਾ ਕੌਣ ਹੋਵੇਗਾ, ਉਹਨਾਂ ਦੀ ਸੰਤਾਨ ਨੂੰ ਰਾਜ ਨਹੀਂ ਮਿਲੇਗਾ, ਉਹ ਹਾਥੀ ਤੈਅ ਕਰੇਗਾ ਵੀ ਕੌਣ ਹੋਏਗਾ। ਉਹਨਾਂ ਕਿਹਾ ਠੀਕ ਹੈ। ਉਹਨਾਂ ਕਿਹਾ ਕੱਲ੍ਹ ਸਵੇਰੇ ਨਾ ਸਾਰਿਆਂ ਨੂੰ, ਆਮ ਮਨੁੱਖਾਂ ਨੂੰ, ਰਾਜਿਆਂ ਨੂੰ ਤੇ ਆਸ-ਪਾਸ ਦੇ ਲੋਕਾਂ ਨੂੰ ਇੱਥੇ ਬੁਲਾਇਆ ਗਿਆ। ਉਹਨੇ ਕਿਹਾ ਠੀਕ ਹੈ। ਹੁਣ ਨਾ ਉਹ ਸਵੇਰੇ ਸਾਰੇ ਜਣੇ ਉੱਥੇ ਜਾ ਕੇ ਤੇ ਇਕੱਠੇ ਹੋ ਜਾਂਦੇ ਨੇ। ਜਦੋਂ ਉੱਥੇ ਜਾ ਕੇ ਇਕੱਠੇ ਹੋਏ, ਰਾਜੇ ਦੇ ਜਿੰਨੇ ਔਲਾਦ ਸੀ ਤੇ ਉਹ ਸਾਰੇ ਇੱਕ ਪਾਸੇ ਖੜੇ ਹੋ ਗਏ। ਜਿਹੜੇ ਹੋਰ ਰਾਜੇ ਆਏ ਸੀ ਉਹ ਅਗਲੀ ਲਾਈਨ 'ਚ ਖੜੇ ਹੋ ਗਏ। ਜਿਹੜੀ ਆਮ ਜਨਤਾ ਸੀ ਉਹ ਥੱਲੇ ਖੜੀ ਹੋ ਗਈ। ਕਹਿੰਦੇ ਉਹ ਹਾਥੀ ਆਇਆ, ਉਹਨੇ ਹੱਥ 'ਚ ਇੱਕ ਬੜੀ ਸੋਹਣੀ ਫੁੱਲਾਂ ਦੀ ਮਾਲਾ ਫੜੀ ਹੋਈ ਸੀ ਆਪਣੀ ਸੁੰਡ ਦੇ ਵਿੱਚ। ਉਹ ਰਾਜੇ ਦੇ ਸਾਰੇ ਜਿੰਨੇ ਪਰਿਵਾਰ ਵਾਲੇ ਸਨ ਉਹਨਾਂ ਕੋਲ ਕੁਝ ਛਣ ਖੜਾ ਹੋ ਕੇ ਤੇ ਅੱਗੇ ਆ ਗਿਆ। ਬੜੇ ਹੈਰਾਨ ਹੋਏ ਵੀ ਰਾਜੇ ਦੇ ਔਲਾਦ ਨੂੰ ਰਾਜਾ ਨਹੀਂ ਬਣਾਇਆ। ਫਿਰ ਬਾਹਰੋਂ ਜਿੰਨੇ ਰਾਜੇ ਆਏ ਸਨ ਉਹਨਾਂ ਦੇ ਕੋਲ ਖੜਾ ਹੋਇਆ, ਉਹਨਾਂ ਦੇ ਕੋਲੋਂ ਵੀ ਅੱਗੇ ਲੰਘ ਆਇਆ। ਉਹ ਹੌਲੀ ਹੌਲੀ ਕਰਦਾ ਆਮ ਜਨਤਾ ਦੇ ਵਿੱਚ ਆ ਗਿਆ। ਜਿੱਥੇ ਹੁਣ ਇਹ ਖੜਾ ਸੀ ਜਿਸ ਨੂੰ ਉਹਨੇ ਟੋਕਰੀ ਮਾਰੀ ਸੀ, ਉਹਦੇ ਕੋਲ ਆ ਕੇ ਤੇ ਉਹਨੇ ਉਹਦੇ ਸਿਰ ਦੇ ਵਿੱਚ ਉਹ ਮਾਲਾ ਪਾ ਦਿੱਤੀ। ਸਾਰੇ ਜਣਿਆਂ ਨੇ ਉਹਨੂੰ ਖੁਸ਼ੀ-ਖੁਸ਼ੀ ਆਪਣਾ ਰਾਜਾ ਕਬੂਲ ਕਰ ਲਿਆ। ਹੁਣ ਉਹ ਸਮਝਦਾਰ ਤਾਂ ਹੈਗਾ ਹੀ ਸੀ, ਨਿਮਰਤਾ ਦਾ ਉਹ ਪਹਿਲਾਂ ਹੀ ਪੁਤਲਾ ਸੀ, ਬੜੇ ਸਾਰੇ ਗੁਣਾਂ ਦਾ ਉਹਦੇ ਵਿੱਚ ਧਾਰਨੀ ਸੀ। ਕਹਿੰਦੇ ਉਹਨੇ ਆਪਣੇ ਗੁਣਾਂ ਦੇ ਨਾਲ ਤੇ ਉਹਨੇ ਚੰਗੀ ਸਮਝਦਾਰੀ ਦੇ ਨਾਲ ਰਾਜ ਚਲਾਇਆ, ਜਿਸ ਦੇ ਨਾਲ ਰਾਜ ਵਿੱਚੋਂ ਸਾਰੀ ਭੁੱਖ ਮਰੀ ਤੇ ਸਾਰੇ ਜਿਹੜੇ ਮਾੜੇ ਕੰਮ ਸਨ ਉਹ ਦੂਰ ਹੋ ਗਏ। ਕਹਿੰਦੇ ਹੁਣ ਕਾਫੀ ਸਮਾਂ ਹੋ ਗਿਆ ਸੀ ਤੇ ਕਹਿੰਦੇ ਸਭ ਨੇ ਤੈਅ ਕੀਤਾ ਵੀ ਹੁਣ ਇਸ ਰਾਜੇ ਦਾ ਵਿਆਹ ਕਰ ਦਿੱਤਾ ਜਾਵੇ। ਕਹਿੰਦੇ ਹੁਣ ਨਾ ਪਹਿਲਾਂ ਕੀ ਹੋਇਆ ਕਰਦੇ ਸੀ ਵੀ ਚਿੱਠੀ ਪੱਤਰ ਜਿਹੜੇ ਪੰਡਤ ਤੇ ਨਾਈ ਰਾਜ ਰਾਜ ਵਿੱਚ ਲੈ ਕੇ ਜਾਇਆ ਕਰਦੇ ਸੀ ਤੇ ਸਭ ਦੇ ਨਾਲ ਗੁਣਾਂ ਦਾ ਉਹ ਉਹਨਾਂ ਦੇ ਨਾਲ ਮਿਲਾ ਕੇ ਦੇਖਦੇ ਸੀ ਵੀ ਕਿਹੜਾ ਚੰਗਾ। ਕਹਿੰਦੇ ਹੁਣ ਸਾਰੇ ਪਾਸੇ ਲੈ ਕੇ ਗਏ। ਹੁਣ ਨਾ ਉਸੇ ਰਾਜੇ ਦੇ ਕੋਲ ਲੈ ਕੇ ਗਏ ਜਿਹਦੀ ਇਕਲੌਤੀ ਧੀ ਸੀ। ਕਹਿੰਦੇ ਰਾਜੇ ਨੇ ਵੀ ਉਹਦੇ ਨਾਲ ਆਪਣੀ ਧੀ ਦਾ ਵਿਆਹ ਕਰ ਦਿੱਤਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਕਹਿੰਦੇ ਜਿਹੜੀ ਉਹਨੇ ਟੋਕਰੀ ਮਾਰੀ ਸੀ ਨਾ, ਉਹ ਜ਼ਖਮ ਬੜਾ ਜ਼ਿਆਦਾ ਗਹਿਰਾ ਸੀ, ਉਹ ਬੜਾ ਵੱਡਾ ਨਿਸ਼ਾਨ ਬਣਿਆ ਹੋਇਆ ਸੀ। ਰਾਜਕੁਮਾਰੀ ਪੁੱਛਦੀ ਵੀ ਇਹ ਜ਼ਖਮ ਕਾਹਦਾ? ਉਹਨੇ ਕਿਹਾ ਇਹ ਜਿਹੜਾ ਜ਼ਖਮ ਹੋਇਆ ਨਾ, ਇਹ ਕਿਸਮਤ ਤੇ ਭਾਗਾਂ ਦਾ ਜ਼ਖਮ ਹੈ। ਉਹਨੇ ਫੇਰ ਪੁੱਛਿਆ, ਉਹਨੇ ਅੱਗੋਂ ਇਹੀ ਜਵਾਬ ਦਿੱਤਾ। ਜਦੋਂ ਪੁੱਛਣਾ ਕਰਨਾ ਇਹੀ ਜਵਾਬ ਦੇ ਦਿਆ ਕਰਨਾ। ਇੱਕ ਦਿਨ ਉਹਨੇ ਕਿਹਾ ਵੀ ਮੈਂ ਜਾਣਨਾ ਚਾਹੁੰਦੀ ਹਾਂ ਵੀ ਤੁਹਾਨੂੰ ਕਿਸੇ ਯੁੱਧ 'ਚ, ਲੜਾਈ 'ਚ ਇਹ ਜ਼ਖਮ ਹੋਇਆ।
ਉਹ ਕਹਿੰਦਾ, ਠਹਿਰੋ। ਉਹ ਨਾ ਜਾਂਦਾ ਤੇ ਉਹੀ ਟੋਕਰੀ ਚੁੱਕ ਕੇ ਤੇ ਉਹਦੇ ਹੱਥ 'ਚ ਰੱਖ ਦਿੰਦਾ। ਉਹ ਟੋਕਰੀ ਨੂੰ ਜਦੋਂ ਦੇਖਦੀ ਆ, ਉਹਨੂੰ ਪਹਿਲਾਂ ਸਮਝ ਨਹੀਂ ਆਉਂਦਾ। ਫਿਰ ਉਹਨੂੰ ਯਾਦ ਆਉਂਦਾ ਵੀ ਹਾਂ, ਇਹ ਤਾਂ ਮੇਰੀ ਟੋਕਰੀ ਹੈ ਜਿਹ 'ਚ ਮੈਂ ਫੁੱਲ ਇਕੱਠੇ ਕਰਿਆ ਕਰਦੀ ਸੀ। ਫਿਰ ਉਹਨੇ ਜਦੋਂ ਗੌਰ ਨਾਲ ਤੱਕਿਆ ਤੇ ਤੱਕ ਕੇ ਕਹਿੰਦੀ, ਹਾਂ, ਤੁਸੀਂ ਤਾਂ ਉਹੀ ਹੋ। ਉਸ ਤੋਂ ਮਾਫੀ ਮੰਗਣ ਲੱਗੀ। ਉਹਨੇ ਕਿਹਾ, ਤੂੰ ਮਾਫੀ ਨਾ ਮੰਗ, ਜੇਕਰ ਤੂੰ ਟੋਕਰੀ ਨਾ ਉਸ ਦਿਨ ਮੇਰੇ ਸਿਰ ਤੇ ਮਾਰਦੀ ਤੇ ਮੈਂ ਉੱਥੇ ਹੀ ਤੇਰੀ ਨੌਕਰੀ ਕਰੀ ਜਾਣੀ ਸੀ ਤੇ ਮੈਨੂੰ ਇਸ ਰਾਜ ਦਾ ਰਾਜਾ ਕਿਹਨੇ ਬਣਾਉਣਾ ਸੀ? ਤੇਰੀ ਟੋਕਰੀ ਨੇ ਹੀ ਮੇਰੇ ਭਾਗ ਖੋਲ੍ਹ ਦਿੱਤੇ। ਉਹਨੇ ਕਿਹਾ, ਫਿਰ ਇਹਦਾ ਭਾਵ ਉਹ ਜੋ ਸੰਤ ਫਕੀਰ ਕਹਿੰਦੇ ਸੀ ਉਹ ਸੱਚ ਹੋ ਗਿਆ? ਕਹਿੰਦੇ, ਹਾਂ, ਸੱਚ ਹੋਇਆ। ਉਹਨਾਂ ਕਿਹਾ ਸੀ ਹਰ ਇੱਕ ਆਪਣੇ ਕਰਮਾਂ ਦਾ ਫਲ ਭੋਗਦਾ ਤੇ ਮੇਰੇ ਚੰਗੇ ਕੀਤੇ ਕਰਮਾਂ ਨੇ ਮੈਨੂੰ ਬਾਦਸ਼ਾਹ ਬਣਾ ਦਿੱਤਾ। ਜਦੋਂ ਇਹ ਗੱਲ ਸੁਣੀ ਤਾਂ ਉਹਨੇ ਕਿਹਾ ਕਿ ਚੰਗੇ ਕਰਮ ਮਨੁੱਖ ਦੇ ਸੱਚੀ ਭਾਗ ਬਦਲ ਦਿੰਦੇ ਨੇ? ਉਹਨੇ ਕਿਹਾ, ਹਾਂ। ਕਹਿੰਦੇ, ਤੁਸੀਂ ਵੀ ਕੋਈ ਚੰਗਾ ਕਰਮ ਕੀਤਾ ਸੀ ਜਿਸ ਕਾਰਨ ਤੁਸੀਂ ਰਾਜੇ ਦੀ ਧੀ ਬਣੇ ਹੋ। ਉਸ ਤੋਂ ਬਾਅਦ ਉਹਨੇ ਵੀ ਪਰਮਾਤਮਾ ਦਾ ਨਾਮ ਜਪਣਾ ਤੇ ਲੋਕਾਂ ਦਾ ਭਲਾ ਕਰਨਾ ਸ਼ੁਰੂ ਕਰ ਦਿੱਤਾ। ਹੁਣ ਇੱਥੋਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਕਿ ਚੰਗੇ ਕਰਮ ਹੀ ਤੁਹਾਡੀ ਕਿਸਮਤ ਬਦਲਦੇ ਨੇ। ਤੁਹਾਡੀ ਕਿਸਮਤ ਤੇ ਜਿਹੜਾ ਜੰਦਰਾ, ਉਹਨੂੰ ਖੋਲ੍ਹਣ ਦੀ ਚਾਬੀ ਤੁਹਾਡੇ ਹੱਥ ਹੀ ਹੈ ਤੇ ਉਹ ਹੈ ਚੰਗੇ ਕਰਮ।